ਮਤਲਬ ਪਰ ਅਕਲ ਬਦਾਮਾ ਨਾਲ ਆਉਂਦੀ ਹੈ ੱੱਕੇ ਖਾ ਕੇ ਜਿਸ ਬੰਦੇ ਨੇ ਜਿੰਨੀਆਂ ਠੋਕਰਾਂ ਜ਼ਿੰਦਗੀ 'ਚ ਜ਼ਿਆਦਾ ਖਾ ਲਈਆਂ ਉਹਨਾਂ ਹੀ ਅਕਲ ਆਉਂਦੀ ਹੈ ਜਿੰਨੀਆਂ ਮੁਸ਼ਕਲਾਂ 'ਚ ਲੰਘੋਗੇ ਨਾ ਤੁਹਾਡੀ ਪਰਸਨੈਲਿਟੀ ਦਾ ਵਿਕਾਸ ਹੁੰਦਾ ਹੈ ਗੁਰੂਖੋ ਤਕਲੀਫਾਂ 'ਚ ਜਿਹੜਾ ਬੰਦਾ ਨਹੀਂ ਲੰਘਦਾ ਉਹਦਾ ਵਿਕਾਸ ਨਹੀਂ ਹੁੰਦਾ ਜਿਨne ਛਿੱਤਰ ਖਾ ਕੇ ਗਾਲ੍ਹਾਂ ਖਾ ਕੇ ਕਈ ਬੰਦੇ ਕਹਿਣਗੇ ਮੈਨੂੰ ਕਮੈਂਟ ਕਰਦੇ ਨੇ ਮੈਨੂੰ ਐਂ ਕਰਦੇ ਨੇ ਮੱਕਰਣ ਦੇ ਤੇਰੀ ਪਰਸਨੈਲਿਟੀ ਬਣ ਰਹੀ ਹੈ ਡਾਲ ਲਿਆ ਸਹਿਨਸ਼ੀਲਤਾ ਦੀ ਪਰਖ ਹੋ ਰਹੀ ਹੈ ਬਰਦਾਸ਼ਤ ਕਰ ਸਕਦਾ ਹੈ ਸਹਿਨਸ਼ੀਲਤਾ ਤੇਰੇ ਚ ਕਿੰਨੀ ਹੈ ਸਬਰ ਕਿੰਨਾ ਇੱਧਰ ਸੁਣੋ ਸਬਰ ਕਿੰਨਾ ਹੈ ਇਹੀ ਤੇ ਪਰਖ ਹੈ ਦਸਵਟੀਆਂ ਲੋਕ ਗੱਲਾਂ ਕਰਦੇ ਆ ਲੋਕ ਐ ਕਹਿਣਦੇ ਯਾਰ ਫਿਰ ਕੀ ਹੋ ਗਿਆ ਗੱਲਾਂ ਕਰਦਾ ਹੀ ਹੁੰਦੇ ਆ ਜਿੰਨਾ ਕਰਨਗੇ ਜਿੰਨਾ ਰੌਲਾ ਪਾਉਣਗੇ ਜਿੰਨਾ ਵਿਰੋਧ ਕਰਨਗੇ ਉਹਨਾਂ ਵਿਕਾਸ ਹੁੰਦੇ ਰਹਾ ਵਿਰੋਧ ਦੇ ਨਾਲ ਹੀ ਵਿਕਾਸ ਹੁੰਦਾ ਹੈ ਜੇ ਕੋਈ ਬੰਦਾ ਵਿਰੋਧ ਜੇ ਧੂੜ ਉੱਡ ਰਹੀ ਹੈ ਤਾਂ ਮਤਲਬ ਕੋਈ ਚੱਲ ਰਿਹਾ ਕੋਈ ਛਲ ਰਿਹਾ ਜੇ ਕੁੱਤੇ ਭੌਂਕ ਰਹੇ ਨੇ ਤੇ ਮਤਲਬ ਇਹ ਹੈ ਕੋਈ ਗਲੀ ਤੋਂ ਲੰਘ ਰਿਹਾ ਪਤਾ ਹੈ ਰੌਲਾ ਪੈਣ